ਰਵਨੀਤ ਸਿੰਘ ਬਿੱਟੂ ਨੂੰ ਅੱਜ ਭਾਜਪਾ ਦੀ ਨਵੀਂ ਚੁਣੀ ਗਈ ਸਰਕਾਰ ਵਿੱਚ ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕੇ ਜਾਣ ਤੋਂ ਬਾਅਦ ਉਸ ਦੇ ਨਾਨਕੇ ਘਰ ਵਿੱਚ ਜਸ਼ਨ ਵਾਲਾ ਮਾਹੌਲ ਦੇਖਣ ਨੂੰ ਮਿਲਿਆ। ਬਿੱਟੂ ਦੇ ਮਾਛੀਵਾੜਾ ਰਹਿੰਦੇ ਮਾਮੇ ਰਾਜਵੰਤ ਸਿੰਘ ਕੂਨਰ, ਤਜਿੰਦਰ ਸਿੰਘ ਕੂਨਰ, ਉਸ ਦੀਆਂ ਭੈਣਾਂ, ਮਾਮੀਆਂ ਅਤੇ ਸਮੂਹ ਨਾਨਕੇ ਪਰਿਵਾਰ ਨੇ ਖੁਸ਼ੀ ਵਿੱਚ ਭੰਗੜੇ ਪਾਏ ਅਤੇ ਪਟਾਕੇ ਚਲਾਏ।
ਹੁਣ ਸਾਹਿਬ, ਨਾਨਕੇ ਪਰਿਵਾਰ 'ਚ ਜਸ਼ਨ ਦਾ ਮਾਹੌਲ ਹੈ, ਕੀ ਕਹਿਣਾ ਚਾਹੋਗੇ ਅੱਜ?
ਬਹੁਤ ਖੁਸ਼ੀ ਦਾ ਮਾਹੌਲ ਆ, ਕਿਉਂਕਿ ਜੋ ਪਿਛਲੇ ਚਾਰ ਪੰਜ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਸ਼ਾਇਦ ਪਤਾ ਨਹੀਂ ਹੁਣ ਕੀ ਹੋਊਗਾ, ਪਰ ਅੱਜ ਮੋਦੀ ਸਾਹਿਬ ਨੇ ਔਰ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮਿਨਿਸਟਰ ਬਣਾ ਕੇ ਦੁਬਾਰਾ ਲਾਈਨ ਤੇ ਚੜਾ ਦਿੱਤਾ ਹੈ। ਇਹ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਉੱਨੀ ਸੌ ਪਚਾਸੀ 'ਚ ਵੀ ਸਰਦਾਰ ਬੇਅੰਤ ਸਿੰਘ ਹੁਣੀ ਇਲੈਕਸ਼ਨ ਹਾਰ ਗਏ ਸੀਗੇ ਔਰ ਰਾਜੀਵ ਗਾਂਧੀ ਉਹਨਾਂ ਨੇ ਪ੍ਰਧਾਨ ਬਣਾ ਕੇ ਸਰਦਾਰ ਬੇਅੰਤ ਸਿੰਘ ਨੂੰ ਦੁਬਾਰਾ ਪਾਰਟੀ ਤੇ ਲਿਆਂਦਾ ਸੀਗਾ। ਉਸੇ ਤਰ੍ਹਾਂ ਸਰਦਾਰ ਬੇਅੰਤ ਸਿੰਘ ਨੇ ਚਾਰ ਪੰਜ ਪੂਰਨੇ ਦੇ ਚੱਲਦੇ ਹੋਏ ਬਿੱਟੂ ਜੀ ਅੱਜ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਚੱਲ ਚੱਲ ਕੰਮ ਚੱਲਦੇ ਪੂਰੇ ਕਰਨਗੇ।
ਤੁਸੀਂ ਚੋਣ ਘੁਮਾਣ ਸੰਭਾਲ ਦੇਖੀ ਉਹਨਾਂ ਦੀ, ਉੱਥੇ ਲਗਾਤਾਰ ਉੱਥੇ ਲੁਧਿਆਣਾ ਦੇ ਪੰਜ ਮਹੀਨਾ ਲਾ ਕੇ ਰੱਖੇ ਹੋ, ਉੱਥੇ ਕਿੱਦਾਂ ਰਿਸਪੌਂਸ ਆ ਸ਼ਹਿਰ ਤੋਂ, ਪੂਰੇ ਪਿੰਡਾਂ 'ਚ ਕੀ ਹਾਰ ਦਾ ਕੀ ਕਾਰਨ ਬਣੇ ਨੇ?
ਦੇਖੋ, ਉਹ ਤਾਂ ਕਈ ਸਟੈਪ ਸੀਗੇ। ਪਹਿਲਾਂ ਜਾਂਦੇ ਸੀ ਤਾਂ ਲੋਕੀ ਬੜੇ ਮਾਯੂਸ ਸੀ, ਕਿਉਂਕਿ ਅਸੀਂ ਜਾਣਾ ਤਾਂ ਕਾਂਗਰਸੀ ਪਰਿਵਾਰਾਂ ਦੇ ਵਿੱਚ ਸੀਗਾ। ਤੋਂ ਪਹਿਲਾਂ ਗਏ, ਦੂਈ ਵਾਰ ਗਏ, ਤੀਹ ਵਾਰ ਗਏ, ਪਰ ਹੌਲੀ ਹੌਲੀ ਲੋਕੀ ਮੋਲਡ ਹੁੰਦੇ ਗਏ। ਪਰ ਸਾਨੂੰ ਪੂਰਾ ਗਿੱਲ ਹਲਕੇ ਦੇ ਵਿੱਚ ਮੈਂ ਕਾਫੀ ਕੰਮ ਕੀਤਾ, ਸਾਨੂੰ ਪੂਰਨ ਸਮਰਥਕ ਉੱਥੇ ਮਿਲਿਆ। ਅਸੀਂ ਤੀਹ ਹਜ਼ਾਰ ਪਲੱਸ ਵੋਟਾਂ ਉੱਥੋਂ ਲੈ ਕੇ ਬੀਜੇਪੀ ਝੋਲੀ 'ਚ ਪਾਈਆਂ ਨੇ।
ਤੁਸੀਂ ਵੀ ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਹੋ ਸਿਆਸਤ ਦੇ ਵਿੱਚ, ਹੁਣ ਕੀ ਗਾਈਡ ਕਰੋਗੇ ਪੰਜਾਬ ਦੀ ਸਿਆਸਤ ਲਈ ਵੀ ਪੰਜਾਬ ਲਈ ਕੀ ਲੈ ਕੇ ਆਉਣਾ?
ਦੇਖੋ, ਇੱਕ ਡਾਊਨਫਾਲ ਤੋਂ ਬਾਅਦ ਦੁਬਾਰਾ ਆਪਾਂ ਲਾਈਨ ਤੇ ਚੜ੍ਹੇ ਹਾਂ, ਪਰ ਮੈਂ ਇਹੀ ਚਾਹਾਂਗਾ ਕਿ ਜੋ ਕਮੀਆਂ ਪੇਸ਼ੀਆਂ ਪਿਛਲੇ ਸਮੇਂ 'ਚ ਰਹਿ ਗਈਆਂ, ਉਹਨਾਂ ਨੂੰ ਆਪਾਂ ਦੂਰ ਕਰਦੇ ਹੋਏ ਨਵੀਂ ਲਾਈਨ ਤੇ ਨਵੇਂ ਸਿਰਿਓਂ ਨਵਾਂ ਕੰਮ ਸ਼ੁਰੂ ਕਰੀਏ।
ਮੋਦੀ ਜੀ ਦੇ ਜਦੋਂ ਸਾਡੇ ਭਾਣਜੇ ਨੂੰ ਮੰਤਰੀ ਬਣਾਇਆ, ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਅਸੀਂ ਨੱਚ ਟੱਪ ਕੇ ਖੁਸ਼ੀ ਮਨਾਈ, ਲੱਡੂ ਵੰਡੇ, ਅਸੀਂ ਸਾਰੇ ਬਹੁਤ ਖੁਸ਼ ਹਾਂ ਤੇ ਉਹਨੂੰ ਮਿਹਨਤ ਉਹਦੀ ਉਹਨੂੰ ਪੱਲੇ ਮਿ- ਮਿਲੀ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮੋਦੀ ਸਾਹਿਬ ਜੀ ਦੇ, ਜਿਨ੍ਹਾਂ ਨੇ ਉਹਨਾਂ ਨੂੰ ਮੰਤਰੀ ਬਣਾਇਆ। ਅਸੀਂ ਬਹੁਤ ਖੁਸ਼ ਹਾਂ।
ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਜ ਸਾਡੇ ਪ- ਮੇਰੇ ਬ੍ਰਦਰ, ਭੂਆ ਜੀ ਦੇ ਬੇਟੇ, ਇਸ ਘਰ ਦੇ ਭਾਣਜੇ, ਦੋਹਤੇ, ਤੁਸੀਂ ਕੁਛ ਮਰਜ਼ੀ ਦਰਜਾ ਦੇ ਲਓ, ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਹਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ। ਦੇਖੋ, ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪੱਧਰ ਤੇ ਜਾ ਕੇ ਕੰਮ ਕਰ ਸਕਦੇ ਨੇ। ਇਸ ਕਰਕੇ ਅੱਜ ਅਸੀਂ ਪੂਰੇ ਜਸ਼ਨ ਦੇ ਵਿੱਚ, ਆ ਗਿਆ ਬਿੱਟੂ ਐਂਡ ਛਾ ਗਿਆ ਬਿੱਟੂ। Thank you so much ਜੀ।